ਕਈ ਬਜ਼ੁਰਗਾਂ ਦੇ ਨਾ ਸਾਧ ਸੰਗਤ ਜੀ, ਜਦੋਂ ਅੰਤਲਾ ਸਵਾਸ, ਅੰਤਲਾ ਸਮਾਂ ਹੁੰਦਾ ਹੈ, ਉਦੋਂ ਨਾ ਟੱਬਰ ਦੇ ਸਾਰੇ ਜੀਆਂ ਨੂੰ ਇਕੱਠਾ ਕਰ ਲੈਂਦੇ ਆ ਕਈ ਸਿਆਣੇ ਪਰਿਵਾਰ। ਉਹ ਕਹਿੰਦੇ ਆ ਵੀ ਇਹਦੇ ਮੂੰਹ 'ਚ ਪਾਣੀ ਪਾ ਦਿਓ ਭਾਈ, ਚਮਚਾ ਚਮਚਾ ਵੀ ਪਾਣੀ ਪਾਓ। ਪਾਣੀ ਕਈ ਵਾਰੀ ਲੰਘਦਾ ਵੀ ਨਹੀਂ ਹੁੰਦਾ, ਫੇਰ ਵੀ ਕਹਿੰਦੇ ਲੈ ਚਮਚਾ ਮੂੰਹ ਨੂੰ ਲਾ ਦੇ ਮਾੜਾ ਜਿਹਾ। ਪੋਤਾ ਲਿਆਂਦਾ ਫੜ ਕੇ, ਲੈ ਪੁੱਤ ਤੂੰ ਇਹ ਬਾਪੂ ਜਾਂਦਾ ਹੁਣ ਤੇ ਇਹਦੇ ਚਮਚਾ ਮੂੰਹ ਨੂੰ ਲਾ ਦੇ, ਪਾਣੀ ਪਾ ਦੇ। ਕਹਿੰਦੇ ਤੁਬਕਾ। ਪੋਤੀ ਨੂੰ ਲਿਆਂਦਾ, ਲੈ ਭਾਈ ਤੇਰਾ ਬਹੁਤਾ ਹੀ ਮੋਹ ਕਰਦਾ ਸੀ ਤੇ ਚਮਚਾ ਮੂੰਹ 'ਚ ਪਾਣੀ ਦਾ ਪਾ ਦੇ, ਭਾਵੇਂ ਨਾ ਪਵੇ ਪਾਣੀ। ਉਹ ਪਾਣੀ ਪਾਉਣ ਦਾ ਮਤਲਬ ਕੀ ਹੁੰਦਾ ਸੰਗਤ ਜੀ? ਅਸਲ ਵਿੱਚ ਉਹਦਾ ਮਤਲਬ ਇਹ ਹੁੰਦਾ ਸੀ ਕਿ ਬਜ਼ੁਰਗ ਦੇ ਮਨ ਵਿੱਚ ਇਹ ਧਰਵਾਸਾ ਵੀ ਮੇਰਾ ਸਾਰਾ ਟੱਬਰ ਹੁਣ ਮੇਰੇ ਕੋਲ ਆ, ਉਹ ਨਚਿੱਤਾ ਹੋ ਕੇ ਦੁਨੀਆ ਤੋਂ ਜਾਵੇ। ਨਹੀਂ ਤੇ ਗੱਲ ਉਹ ਗੱਲ ਨਾ ਘੁੰਡੀ ਬਣ ਕੇ ਅੜੀ ਰਹਿੰਦੀ ਆ, ਮੇਰਾ ਪੁੱਤ ਹੈ ਨਹੀਂ, ਰੁੱਸਿਆ ਹੋਇਆ ਸੀ। ਸੰਗਤ ਜੀ, ਮੈਂ ਬੇਨਤੀ ਕਰਾਂ ਤੁਹਾਡੇ ਚਰਨਾਂ 'ਚ, ਬੜੀ ਦੂਰ ਦੂਰ ਤੱਕ ਜਾਈਦਾ, ਸੰਗਤ ਦੇ ਦਰਸ਼ਨ ਕਰੀਦੇ ਆ। ਸਾਧ ਸੰਗਤ ਜੀ, ਕਦੇ ਕਦੇ ਨਾ ਬੜਾ ਮਨ ਦੁਖੀ ਹੁੰਦਾ। ਇਦਾਂ ਦੇ ਵੀ ਕਈ ਕਈ ਕੋਈ ਬਿਰਲਾ ਟਾਮਾ ਹੀ ਹੁੰਦਾ ਵੈਸੇ ਇਦਾਂ ਦਾ। ਮਾਂ ਮਰ ਜਾਂਦੀ ਆ ਸੰਗਤ ਜੀ, ਸਸਕਾਰ ਕਰਨ ਵੀ ਸਿਵਿਆਂ 'ਚ ਉਹਦੇ ਨਾਲ ਨਹੀਂ ਜਾਂਦੇ, ਇੰਨਾ ਕਲੇਸ਼ ਹੋਇਆ ਹੁੰਦਾ ਹੈ। ਮੈਂ ਬੇਨਤੀ ਕਰਦਾ ਸੰਗਤ ਜੀ, ਜਿਉਂਦਿਆਂ ਜਿਉਂਦਿਆਂ ਦੇ ਝੇੜੇ ਹੁੰਦੇ ਹੀ ਰਹਿੰਦੇ ਆ, ਜਿਉਂਦਿਆਂ ਜਿਉਂਦਿਆਂ ਦੇ ਝਗੜੇ ਸੰਗਤ ਜੀ ਪੈਂਦੀ। ਆਪਾਂ ਕਲਯੁਗੀ ਜੀਵ ਆ, ਝਗੜੇ ਆਪਣੇ ਥੋੜਾ ਮੁੱਕ ਸਕਦੇ ਆ ਖਾਲਸਾ ਜੀ। ਪਰ ਨਾ ਵੀ ਨਾ, ਹਾੜਾ ਦੁਨੀਆ ਦੇ ਲੋਕੋ, ਜਿਹੜੀ ਮਾਂ ਨੇ ਜੰਮਿਆ ਢਿੱਡੋਂ, ਪਾਲਿਆ ਪਲੋਸਿਆ, ਵੱਡਿਆਂ ਕੀਤਾ, ਗੰਦ ਵੀ ਧੋਤਾ, ਬੜਾ ਕੁਝ ਕੀਤਾ, ਗਿੱਲੀਆਂ ਥਾਵਾਂ ਤੇ ਪਈ ਆਪ ਤੇ ਤੈਨੂੰ ਸੁੱਕੀਆਂ ਥਾਵਾਂ ਤੇ ਪਾਇਆ, ਮੂੰਹ ਦੀਆਂ ਬੁਰਕੀਆਂ ਕੱਢ ਕੱਢ ਤੇਰੇ ਮੂੰਹ 'ਚ ਪਾਈਆਂ। ਉਹ ਮਾਂ ਮਰ ਜਾਵੇ ਤੇ ਤੂੰ ਉਹਦੇ ਸੰਸਕਾਰ ਤੇ ਵੀ ਨਾ ਜਾਵੇਂ, ਤੈਨੂੰ ਦਰਗਾਹ 'ਚ ਕਿਤੇ ਢੋਈ ਮਿਲ ਸਕਦੀ ਆ ਕਿਤੇ? ਤੇਰਾ ਪੜ੍ਹਿਆ ਹੋਇਆ, ਤੇਰੀਆਂ ਕਿਤਾਬਾਂ, ਤੇਰਾ ਕੋਈ ਗੁਰਦੁਆਰੇ ਕੀਤਾ ਪੁੰਨ ਦਾਨ, ਉਹ ਕਿੱਥੇ ਜਾਣਾ ਤੇਰਾ, ਕਿੱਥੇ ਲੇਖਾ ਬਣਨਾ ਤੇਰਾ, ਕਿਹੜੇ ਪਾਸੇ ਤੁਰ ਪਈ ਆ ਦੁਨੀਆ ਸਾਧ ਸੰਗਤ ਜੀ। ਮਾਪੇ ਮੁੜ ਕੇ ਨਹੀਂ ਮਿਲਦੇ ਖਾਲਸਾ ਜੀ। ਮਰਨ ਤੋਂ ਪਹਿਲਾਂ ਪਹਿਲਾਂ ਨਾ ਜਿਹੜੀਆਂ ਕੋਈ ਗੰਢਾਂ ਦਿੱਤੀਆਂ ਉਹਨਾਂ ਨੂੰ ਖੋਲੋ ਪਿਆਰੀ ਸੰਗਤ ਜੀ। ਮਾਪਿਆਂ ਨਾਲ ਤਾਂ ਛੱਡੋ, ਕਿਸੇ ਨਾਲ ਵੀ ਹੈ ਤੁਹਾਡਾ, ਕਿਸੇ ਨਾਲ ਵੀ ਹੈ, ਮਰਨ ਤੋਂ ਪਹਿਲਾਂ ਪਹਿਲਾਂ ਘੱਟ ਤੋਂ ਘੱਟ ਸੁਰਖਰੂ ਹੋ ਕੇ ਜਾਈਏ ਖਾਲਸਾ ਜੀ।